ਮਨਜੀਤ ਕੌਰ ਜੀ।
ਪਿੰਡ ਕਿਹੜਾ ਜੀ?
ਪਿੰਡ ਅਜਨਾਲਾ ਜੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਆਹ ਘਟਨਾ ਇੱਥੋਂ ਅਸੀਂ ਦੁਕਾਨ ਕਰਦੇ ਹਾਂ ਕਰਿਆਨੇ ਦੀ। ਅੱਗੇ ਵੀ ਇੱਕ ਦਫਾ ਦੁਕਾਨ ਟੁੱਟ ਗਈ ਆ, ਉਹਦਾ ਸਮਾਨ ਇਹਨਾਂ ਨੇ ਸਾਰਾ ਕੱਢ ਕੁੱਢ ਕੇ ਤੇ ਇਸੇ ਮੁੰਡਾ ਇਹੋ ਹੀ ਆ, ਇਹਨੇ ਕੱਢ ਲਿਆ ਵਾ।
ਹੂੰ
ਹੁਣ ਇਹ ਫੇਰ ਰਾਤੀ ਅਸੀਂ ਇਹਨੂੰ ਇਹਨੂੰ ਰਾਤ ਦੇ ਇੱਥੇ ਪਿੰਡ ਵਾਲਿਆਂ ਵੀ ਫੜਿਆ ਵਾ, ਅਸੀਂ ਵੀ ਉੱਤੋਂ ਇਹਨੂੰ ਫੜ ਲਿਆ ਵਾ।
ਹੂੰ
ਪੁਲਿਸ ਨੇ ਕਾਰਵਾਈ ਇੱਥੇ ਆਣ ਕੇ ਪਾਈ ਆ, ਮੌਕਾ ਵੇਖਿਆ ਵਾ। ਇਹਦੇ ਤੇ ਜੋ ਵੀ ਕਾਰਵਾਈ ਬਣਦੀ ਇਹ ਕਰ ਹੋਣੀ ਚਾਹੀਦੀ।
ਠੀਕ ਹੈ ਜੀ।
ਮਨਜਿੰਦਰ ਸਿੰਘ।
ਪਿੰਡ ਕਿਹੜਾ?
ਅਜਨਾਲਾ।
ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਆ ਜੀ, ਸਾਡੀ ਦੁਕਾਨ ਤੋੜਤੀ ਇੱਥੋਂ, ਜਿੰਦਰੇ ਤੋੜਤੇ ਆ, ਲੋਕ ਲੁਕ ਤੋੜਤੇ ਉਹਨੇ।
ਕਾਹਦੀ ਦੁਕਾਨ ਹੈ?
ਕਰਿਆਨੇ ਦੀ ਦੁਕਾਨ।
ਕਿੰਨੇ ਕਿੱਥੇ ਸ਼ੱਕ ਹੈ ਕੋਈ ਤੋੜੀ?
ਹਾਂਜੀ, ਸ਼ੱਕ ਆ ਜੀ, ਸ਼ਰੇਆਮ ਵੇਖਿਆ, ਪਿੰਡ ਨੇ ਫੜਿਆ ਵੀ ਉਹਨੂੰ।
ਕੌਣ ਕੌਣ ਹੈ?
ਵਿਜਾ ਨਾਂ।
ਕੋਈ ਸੀ.ਸੀ.ਟੀ.ਵੀ ਹੈ ਫੁਟੇਜ?
ਹਾਂਜੀ, ਸੀ.ਸੀ.ਟੀ.ਵੀ ਹੈਗੇ ਆ, ਕੈਮਰੇ ਲੱਗੇ, ਅੰਦਰ ਵੀ ਲੱਗਾ ਇੱਕ, ਬਾਹਰ ਵੀ ਲੱਗਾ।
ਕੋਈ ਨੁਕਸਾਨ ਵੀ ਹੋਇਆ ਦੁਕਾਨ?
ਨੁਕਸਾਨ ਹਾਂਜੀ ਹੋਇਆ ਜੀ, ਦੋ ਚਾਂਸ ਹੋਏ।
ਕੀ ਨੁਕਸਾਨ ਹੋਇਆ ਪਹਿਲਾਂ?
ਪਹਿਲੋਂ ਤੇ ਸਾਰਾ ਸਾਡਾ ਅ, ਸਮਾਨ ਹੀ ਕੱਢ ਲਿਆ ਇਹਨਾਂ ਨੇ ਬਾਹਰ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ
ਤੇ ਪਿੰਡ ਨੇ ਸਾਨੂੰ ਇੰਨੀ ਗੱਲ ਕਹੀ ਹੈ ਕਿ ਤੁਸੀਂ ਸਾਡਾ ਘਰ ਘਰ ਤਲਾਸ਼ੀ ਕਰ ਸਕਦੇ ਜੇ। ਅਸੀਂ ਪਿੰਡ ਦੀ ਇੱਜ਼ਤ ਕੀਤੀ ਹੈ, ਅਸੀਂ ਤਲਾਸ਼ੀ ਨਹੀਂ ਕੀਤੀ, ਸਾਨੂੰ ਸ਼ੱਕ ਨਹੀਂ ਕਿਸੇ ਤੇ। ਸ਼ਰੇਆਮ ਹੁਣ ਇਹ ਬੰਦਾ ਫੜਿਆ ਗਿਆ ਜੇ, ਪਿੰਡ ਨੇ ਫੜਿਆ, ਮੌਕੇ ਤੇ ਗਵਾਹ ਵੀ ਹੈਗੇ।
ਪੁਲਿਸ ਨੂੰ ਦਿੱਤੀ ਕੋਈ ਦਰਖਾਸਤ?
ਹਾਂਜੀ, ਕਾਰਵਾਈ ਕੀਤੀ ਹੈ ਜੀ।
ਕੀ ਪ- ਕਰ ਰਹੇ ਪੁਲਿਸ ਵਾਲੇ?
ਪੁਲਿਸ ਵਾਲੇ ਨੇ ਮੌਕੇ ਤੇ ਕਾਰਵਾਈ ਵੇਖੀ ਸਾਰੀ ਆਪਣੀ, ਉਹਨਾਂ ਨੇ ਜੋ ਵੀ ਆਪਣਾ ਵੈਰੀਫਾਈ ਕੀਤਾ, ਲਿਖ ਕੇ ਲੈ ਗਏ ਆ, ਬੰਦਾ ਵੀ ਉਹਨਾਂ ਨੇ ਸ਼ਾਮਲ ਕੀਤਾ, ਪਤਾ ਉਹਨਾਂ ਨੂੰ।
ਕੀ ਮੰਗ ਕਰਦੇ?
ਸਾਡੀ ਜੋ ਕਾਨੂੰਨੀ ਕਾਰਵਾਈ ਉਹ ਕਰਨ, ਕਾਨੂੰਨੀ ਕਾਰਵਾਈ ਜੋ ਬਣਦੀ ਉਹ ਕਰਨ।
ਹੈਲੋ।
ਹਾਂ, ਬਲਵਿੰਦਰ ਸਿੰਘ ਜੀ।
ਉਹ ਹਾਂਜੀ ਭਾਜੀ, ਕੀ ਹਾਲ ਜੀ?
ਜੀ, ਬਹੁਤ ਵਧੀਆ, ਬਾਠ ਗੱਲ ਕਰਦਾ ਪੱਤਰਕਾਰ।
ਹਾਂਜੀ ਬਾਠ ਜੀ।
ਅੱਛਾ, ਇਹ ਜਾਣਕਾਰੀ ਦਿਓ, ਇੱਕ ਤੁਹਾਡੇ ਕੋਲ ਦਰਖਾਸਤ ਆਈ ਹੋਣੀ ਆ ਨੰਗਲ ਵੰਝਾਂ ਵਾਲਾ ਤੋਂ, ਕਿਸੇ ਨੇ ਦਿੱਤੀ ਹੋਣੀ ਕਿ ਮੇਰੀ ਦੁਕਾਨ ਕੋਈ ਪਿੰਡ ਦਾ ਬੰਦਾ ਤੋੜਨ ਦੀ ਕੋਸ਼ਿਸ਼ ਕਰਨ ਡਿਆ ਸੀ।
ਹਾਂਜੀ ਹਾਂਜੀ, ਉਹ ਗਏ ਹਾਂ, ਉਹਦਾ ਕੀ ਨਾਂ ਆ, ਮਸੀਹ ਕੀ ਹੈ ਮੁੰਡੇ ਦਾ, ਹੁਣੇ ਉੱਥੋਂ ਹੀ ਆਏ ਆ, ਰਾਤੀ ਗਏ ਆ, ਰਾਤੀ ਸ਼ਰਾਬੀ ਬੜਾ ਸੀ।
ਅੱਛਾ।
ਤੇ ਉਹ ਗਏ ਹਾਂ ਤੇ ਉਹਨਾਂ ਨੂੰ ਪੈਣ ਦਾ ਸੀ ਭਰਾ ਲੈਣ ਤੇ ਉੱਥੇ ਵਾਹ ਜੀ ਇਕੱਠੇ ਕੋਈ ਪਤਾ ਨੀ ਲੱਗਾ ਕਿੱਥੇ ਗਿਆ ਫਿਰ ਵਿਜੇ ਮਸੀਹ ਆ, ਲੱਖੇ ਦਾ ਮੁੰਡਾ।
ਅੱਛਾ ਜੀ। ਨਹੀਂ, ਕੋਈ ਕਰੋਗੇ ਕਾਰਵਾਈ ਉਹਦੇ ਉੱਤੇ?
ਹਾਂ ਹਾਂ ਕਾਰਵਾਈ ਕਰ ਹੀ ਗਏ ਡਾਕਟਰ ਸਾਹਿਬ, ਨਹੀਂ ਮੈਂ ਕੋਈ ਗੱਲ ਨਹੀਂ ਕਰ ਰਿਹਾ ਵੀ ਛੱਕੇ ਮਾਰਦੇ ਸਿਰ 'ਚ ਤੇ ਜੁੱਤੀਆਂ ਮਾਰਦੇ ਆਹੋ, ਇਹੋ ਜਿਹੇ ਬੰਦੇ ਦਾ।
ਚਲੋ ਠੀਕ ਹੈ, ਠੀਕ ਹੈ ਜੀ। ਮਤਲਬ ਕਿ ਕੀ ਬਣਦੀ ਇਹਦੀ ਇਹਦੀ ਕੀ ਬਣਦੀ ਹੈ ਜਿਹੜਾ ਦੁਕਾਨ ਤੋੜਨ ਦੀ ਕੋਸ਼ਿਸ਼ ਕੀਤੀ ਇਹਨੇ?
ਉਹ ਇਹਨੇ ਨਾ ਰੋਲੇ ਮਾਰਨ ਡਿਆ ਸੀ ਉਹਨਾਂ ਨੂੰ। ਇਹ ਅਸਲ ਦੇ ਵਿੱਚ ਤਾਂ ਘਰ ਦੀ ਆਂਦੀ ਵੀ ਕਮੇਟੀਆਂ ਕਮੇਟੀਆਂ ਕਦੇ ਪੁਰਾਣੀ ਗੱਲ ਕਰਦੇ ਆ।
ਹਾਂਜੀ,
ਸ਼ਰਾਬੀ ਆਇਆ ਕੁੜੀ ਹੋਵੇ ਕੋਈ ਉਹਨੂੰ ਥੋੜ੍ਹ ਨਹੀਂ ਹੈਗੀ, ਹੋਸ਼ ਨਹੀਂ ਹੈਗੀ ਉਹਨੂੰ।
ਠੀਕ ਹੈ।
ਤੇ ਆਹੋ ਕੋਈ ਕੋਈ ਸਵਾਈ ਮਾਈ ਪੁੱਛਦੇ ਹੋਣੀ ਤੇ ਨਸ਼ੇ ਦੇ ਲੋੜ 'ਚ ਗਿਆ ਸੀ, ਪਰ ਉਹਦਾ ਨਸ਼ਾ ਲਾਉਣਾ ਆ ਕਿਤੇ ਨਹੀਂ ਕਰਿਆ।
ਚਲੋ ਠੀਕ ਹੈ ਜੀ, ਠੀਕ ਹੈ ਭਾਜੀ, ਧੰਨਵਾਦ।
ਆਹੋ, ਜਿੱਦਾਂ ਇਹ ਕਹਿਣਗੇ ਮਦਈ ਇਹਨਾਂ ਨਾਲ ਉਸ ਉਸ ਤਰ੍ਹਾਂ ਮੈਂ ਕਰ ਦਾਂਗੇ।
ਠੀਕ ਹੈ ਜੀ, ਧੰਨਵਾਦ।
ਠੀਕ ਹੈ।